ਇਹ 베ਰੀ ਕੋਈ ਆਮ 베ਰੀ ਨਹੀਂ ਹੈਗੀ ਇਹ ਕੋਈ ਨਾਰਮਲ 베ਰੀ ਨਹੀਂ ਹੈਗੀ ਇਸ 베ਰੀ ਦੇ ਉੱਤੇ ਬਾਬਾ ਵਿਧੀ ਚੰਦ ਜੀ ਗੁਰੂ ਕਾ ਸੀਨਾ ਉਹਨਾਂ ਨੇ ਆਪਦਾ ਜਿਹੜਾ ਇਸ ਸਥਾਨ ਦੇ ਉੱਪਰ ਘੋੜਾ ਬੰਨਿਆ ਸੀ ਜਿਹੜੀ ਇਹ ਤੁਸੀਂ ਜ਼ਮੀਨ ਦੇਖ ਰਹੇ ਹੋ 11 12 ਕਿੱਲੇ ਜ਼ਮੀਨ ਹੈਗੀ ਜ਼ਮੀਨ ਦੇ ਵਿੱਚ ਹੀ ਨਿਸ਼ਾਨ ਸਾਹਿਬ ਲੱਗਿਆ ਹੋਇਆ ਸੋ ਬਾਬਾ ਵਿਧੀ ਚੰਦ ਜੀ ਦਾ ਸਥਾਨ ਬਾਬੇ ਨਿੰਗਾ ਸਿੰਘਾ ਦਾ ਗੁਰਦੁਆਰਾ ਮੱਖੂ ਦੇ ਲਾਗੇ ਬਿਲਕੁਲ ਖੜੇ ਆਗੇ ਇਸ 베ਰੀ ਦਾ ਇਤਿਹਾਸ ਜਿਹੜਾ ਬਹੁਤ ਵੱਡਾ ਇਤਿਹਾਸ ਆ 500 ਸਾਲ ਪੁਰਾਣੀ 베ਰੀ ਦੱਸਦੇ ਆ ਬਾਬਾ ਜੀ ਤੇ ਬਾਕੀ ਬਾਬਾ ਜੀ ਦੱਸਦੇ ਨੇ ਇਤਿਹਾਸ ਸੋ ਗੜਬਾ ਵੀ ਬਾਬਾ ਵਿਧੀ ਚੰਦ ਜੀ ਦਾ ਇੱਥੇ ਪਿਆਗਾ ਪੁਰਾਣਾ ਤੇ ਆਜੋ ਬਾਕੀ ਬਾਬਾ ਜੀ ਤੋਂ ਜਾਣਦੇ ਆ ਇਤਿਹਾਸ ਤੁਹਾਨੂੰ ਪਹਿਲਾਂ 베ਰੀ ਦਿਖਾਦੀ ਆ ਆਪਾਂ ਸੋ ਬਹੁਤ ਪੁਰਾਣੀ ਤੇ ਇਤਿਹਾਸਕ 베ਰੀ ਹੈਗੀ ਆਜੋ ਜੀ ਸੁਣੋ ਇਤਿਹਾਸ ਅੱਛਾ ਜੀ ਇਥੇ 10 ਭੈੜੀਦਾਰ ਸੀ ਜੇ ਉਹਨਾਂ ਸਿੰਘਾਂ ਨੇ ਇਥੇ ਆਣ ਕੇ ਦੇ ਬਹੁਤ ਤਕੜਾ ਸ਼ੈੱਡ ਪਾਇਆ ਸੈਲਰ ਲੱਗੇ ਲਾਉਣ ਠੀਕ ਹੈ ਜੀ ਸ਼ੈਲਰ ਬਣਾਉਣ ਲੱਗੇ ਸ਼ੁਰੇ ਉਹ ਪਾਛੋ ਜਦੋਂ ਆਣ ਕੇ ਕੰਦਾ ਕੱਢ ਕੇ ਮਿਸਤਰੀ ਦੇ ਚਲੇ ਜਾਂਦੇ ਹਨ ਘਰ ਨੂੰ ਅੱਛਾ ਜੀ ਉਹ ਸਵੇਰੇ ਜਦੋਂ ਆਣ ਕੇ ਆਉਂਦੇ ਸੀ ਸਾਰੀਆਂ ਕੰਦਾਂ ਢੇ ਢੇਰੀ ਹੋਈਆਂ ਹੁੰਦੀਆਂ ਆ ਜਮੀਨ ਜੀ ਹਾਂ ਜੀ ਠੀਕ ਹੈ ਕੰਦਾਂ ਕੱਢ ਕੇ ਚਲੇ ਜਾਂਦੇ ਸੀ ਨਾਰੀ ਇੱਥੇ ਆਪਦਾ ਪੂਰਾ ਜੋਰ ਲਾਇਆ ਤਿੰਨ ਵਾਰ ਤਿੰਨ ਵਾਰ ਠੀਕ ਹੈ ਜੀ ਤੀਜੀ ਵਾਰ ਬਾਬਾ ਜੀ ਉਹ ਹਟ ਕੇ ਤੇ ਫਿਰ ਉਹ ਚਲੇ ਗਏ ਹਾਰ ਕੇ ਕਿਸ ਪੰਡਤਾਂ ਦੇ ਕੋਲ ਪੰਡਤ ਸਾਹਿਬ ਪੰਡਤ ਕੋਲੇ ਚਲੇ ਗਏ ਉਸ ਤੋਂ ਬਾਅਦ ਚਲੇ ਗਏ ਵੀ ਪੁੱਛ ਗਏ ਕੀ ਗੱਲ ਆ ਜਿਨ੍ਹਾਂ ਦੀ ਜ਼ਮੀਨ ਸੀਗੀ ਹਾਂਜੀ ਹਾਂਜੀ ਤਿੰਨ ਭਾਈ ਵਾਲ ਸੀ ਉਹ ਠੀਕ ਆ ਜੀ ਉਹ ਆਖਣ ਲੱਗੇ ਵੀ ਬਾਬਾ ਜੀ ਸਾਡੇ ਕੋਲੋਂ ਤੇ ਨਹੀਂ ਇਹੋ ਜੀਆਂ ਪਤਾ ਲੱਗਣਾ ਜੇ ਤੁਸੀਂ ਇਹ ਕਰੋ ਵੀ ਸੌਰ ਸਿੰਘ ਚਲੇ ਜਾਓ ਅੱਛਾ ਜੀ ਜਦੋਂ ਸੌਰ ਸਿੰਘ ਆਇਆ ਨਾ ਹਾਂਜੀ ਉਥੇ ਬਾਪੂ ਦਿਆ ਹਾਣੇ ਜਾ ਕੇ ਮਿਲੇ ਆਦੇ ਬਾਪੂ ਦਿਆ ਹਾਣੇ ਆਖਿਆ ਵੀ ਸਿੰਘ ਉਹ ਧਰਤੀ ਸਾਡੀ ਆ ਅੱਛਾ ਜੀ ਉੱਥੇ ਚਲੇ ਗਏ ਉੱਥੇ ਚਲੇ ਗਏ ਪਾਸ਼ਾ ਕੋਲੇ ਹਾਂਜੀ ਹਾਂਜੀ ਉਹਨਾਂ ਆਖਿਆ ਵੀ ਇਹ ਧਰਤੀ ਸਾਡੀ ਆ ਉਹਨਾਂ ਹੀ ਪਾਸ਼ਾ ਕੋਲ ਵੀ ਸਾਨੂੰ ਸਮਝ ਨਹੀਂ ਲੱਗਦੀ ਠੀਕ ਆ ਉਹਨਾਂ ਆਖਿਆ ਵੀ ਇਹ ਧਰਤੀ ਲिलाਮ ਹੋਈ ਸੀ ਓਕੇ ਤੇ ਅਸੀਂ ਲिलाਮ ਹੋਈ ਧਰਤੀ ਇਹ 11 ਕਿੱਲੇ ਥਾਂ ਖਰੀਦਿਆ ਤੇ ਜਿਹੜੀ ਇਹ ਵਿੱਚ 베ਰੀ ਆ ਹਾਂਜੀ ਇਹਦੇ ਨਾਲ ਆਣ ਕੇ ਜਿਹਨੂੰ ਦੂਜਾ ਘੋੜਾ ਲਾਹਰੋਂ ਲਿਆਂਦਾ ਕੱਢ ਕੇ ਲਾਹਰ ਤੋਂ ਘੋੜਾ ਬੰਨਿਆ ਛਾ ਕੇ ਬਾਬਾ ਜੀ ਲਿਆਂਦਾ ਜਿਹਨੂੰ ਕੱਢ ਕੇ ਓਕੇ ਜੀ ਲਾਹਰ ਤੋਂ ਠੀਕ ਆ ਇਸ ਦੇਰੀ ਦੇ ਨਾਲ ਆਣ ਕੇ ਬੰਨ ਕੇ ਇਸੇ ਉਹਨਾਂ ਨੇ ਪਾਸ਼ਾ ਨੇ ਮਹਾਰਾਜ ਨੇ ਰੱਬ ਰੱਬ ਕੀਤਾ ਇਥੇ ਬਾਣੀ ਪੜੀ ਆ ਤੇ ਜਲ ਪਾਣੀ ਛਕਿਆ ਇਥੋਂ ਠੀਕ ਹੈ ਜੀ ਤੇ ਇਥੋਂ ਫੇਰ ਜਾ ਕੇ ਚਾਲਾ ਮਾਰਿਆ ਦੇ ਭਾਈ ਕੀ ਢੋਲੀ ਛੇਵੇਂ ਪਾਸ਼ਾ ਦੇ ਚਰਨਾਂ ਦੇ ਵਿੱਚ ਜਾ ਕੇ ਘੋੜਾ ਹਾਜ਼ਰ ਕੀਤਾ ਠੀਕ ਹੈ ਜੀ ਇਹ 베ਰੀ ਆ ਜਿਹੜੀ 500 ਸਾਲ ਤੋਂ ਵੀ ਬਾਬਾ ਜੀ ਹੁੰਦੇ ਆ 500 ਸਾਲ ਤੋਂ ਵੱਧ ਪੁਰਾਣੀ 베ਰੀ ਆ ਇਹ ਪੁਰਾਣੀ 베ਰੀ ਆ ਠੀਕ ਆ ਜੀ ਇਹ 베ਰੀ ਵੀ ਵੇਖੋ ਮਾਪੁਰਖਾਂ ਦੇ ਚਰਨ ਪੂਜਾਂ ਡਈ ਆ ਹਾਂ ਜੀ ਹਾਂ ਕਿ ਨਹੀਂ ਦੇ ਰੋਖ ਆ ਕੋਈ ਤਾਂ ਨਹੀਂ ਜਾਂਦਾ ਕਿ ਵਿੰਗਾ ਹਾਂ ਜੀ ਹਾਂ ਇਹ ਦੇਖੋ 베ਰੀ ਚਾਰ ਚਫੇਰੇ ਮੰਨ ਲਾ ਚੋਕ ਰਹੀ ਆ ਜੀ ਹਾਂ ਜੀ ਸਲਾਮ ਕਰ ਰਹੀ ਆ ਇੱਥੇ ਬਾਬਾ ਜੀ ਜੋਤ ਜਗਦੀ ਆ ਠੀਕ ਹੈ ਇਹ ਕਾ ਲਵੀਰਾ ਨਹੀਂ ਖਲਾਉਂਦਾ ਜਾਂ ਲਵੀਰਾ ਨਹੀਂ ਹੁੰਦਾ ਹਾਂਜੀ ਉਹ ਵੀ ਕਿਲੇ ਰੱਖੇ ਬਾਬਾ ਜੀ ਉਹਨਾਂ ਨੇ ਅਸਿਆ ਜੀ ਇੱਥੇ ਜਿਹੜਾ ਕਿਲਾ ਰੱਖ ਜਾਂਦਾ ਬਣਾ ਕੇ ਹਾਂਜੀ ਉਹਦੇ ਘਰ ਮਹਾਰਾਜ ਸੱਜੀ ਪਾਸ਼ਾ ਬਾਪੂ ਜੀ ਦੇ ਜਨ ਸਾਹਿਬ ਜੀ ਮਹਾਰਾਜ ਖੋੜ ਲਿੰਗਾ ਪਰ ਠੀਕ ਆ ਜੀ ਵਾਹਿਗੁਰੂ ਬਾਬਾ ਜੀ ਜਿਹੜਾ ਆ ਗੜਬਾਗਾ ਆ ਗੜਬਾ ਇਹ ਗੜਬਾ ਪਾਸ਼ਾ ਉਦੋਂ ਦਾ ਹੀ ਆ ਪਾਸ਼ਾ ਦਾ ਜਿਹੜੇ ਦਾ ਇਹ ਉਹਨਾਂ ਦੇ ਕੋਲੋਂ ਕਿ ਜੀ ਆਲੀ ਦੇ ਵਿੱਚ ਚੋਰ ਮਗਲਾਂ ਦਾ ਜੋਰ ਸੀ ਤੇ ਛੜਕੋਂ ਫਿਰ ਪਾਸੇ-ਪਾਸੇ ਜਾਂਦੇ ਤੇ ਪਲੇ ਠੀਕ ਹੈ ਜੀ ਠੀਕ ਉਹਨਾਂ ਟਾਈਮਾਂ ਦਾ ਜੀ ਇਹ ਬਾਪੂ ਬੀਦੀ ਚੰਦ ਜੀ ਦਾ ਜੀ ਇਹ ਹਾਂ ਜੀ ਉਹਨਾਂ ਦਾ ਯੈਲੋ ਪੀ ਕਰਨ ਪੂਰੇ ਥੱਲੇ ਨਾ ਬਾਬਾ ਜੀ ਫਿਰ ਜਿਹੜੀ ਇਹ ਜ਼ਮੀਨ ਦੇ ਵਿੱਚ ਜਿਨ੍ਹਾਂ ਨੇ ਸੱਟ ਪਾਇਆ ਸੀਗਾ ਉਹਨਾਂ ਨੇ ਫਿਰ ਜ਼ਮੀਨ ਛੱਡਣੀ ਪੈਗੀ ਛੱਡਣੀ ਪੈਣੀ ਬਾਬਾ ਜੀ ਇਹ ਬਾਬੇ ਦਾ ਹੋਂ ਨੇ ਲਲਾਮ ਹਾਂ ਜੀ ਹਾਂ ਜੀ ਮਹਾਪੁਰਸ਼ਾਂ ਦੀ ਸੰਤਾ ਮਹਾਪੁਰਸ਼ਾਂ ਦੀ ਜ਼ਮੀਨ ਸੀ ਇਹ ਠੀਕ ਠੀਕ ਪੜਾਵਾਣਾ ਇਹਨਾਂ ਦੇ ਹਾਂਜੀ ਹਾਂ ਹਾਂ ਬਾਬਾ ਜੀ ਬੜੀ ਕਿਰਪਾ ਵਾ ਠੀਕ ਹੈ ਫਿਰ ਭਾਈ ਕੀ ਡਰੋਲੀ ਜਦੋਂ ਬਾਬਾ ਬਿਜੈ ਚੰਦ ਪਾਠੇ ਜੀ ਬੈਠਾ ਨਾ ਜਦੋਂ ਕੀਰਾ ਪੈ ਗਿਆ ਦਛਾਲੀ ਲੈ ਆਇਆ ਮਗਨਾਂ ਤੋਂ ਖੋਗੀ ਪਠਾਣੀਆਂ ਤੋਂ ਅੱਛਾ ਜੀ ਤੇ ਇਹ ਨੇ ਆਖਿਆ ਪਠੀ ਵਾਲੇ ਨੂੰ ਵੀ ਬਾਬਾ ਜੀ ਸਾਨੂੰ ਇੱਥੇ ਲੋਗਾਂ ਨੂੰ ਖਾਣ ਦੀ ਸਾਨੂੰ ਕੀਰਾ ਪੈ ਗਿਆ ਉਹਨੇ ਹਾਂ ਬਾਬਾ ਜੀ ਮੇਰੇ ਕੋਲ ਹੋਰ ਤੇ ਕੋਈ ਜਗ੍ਹਾ ਨਹੀਂ ਆਹ ਪਠੀ ਆ ਮੇਰੇ ਕੋਲ ਅੱਛਾ ਜੀ ਉਹਨਾਂ ਚੋਕ ਕੜਾਈ ਪਲਸੇ ਕਾਰ ਪੜਾਈ ਉਹਨਾਂ ਪਾਸੇ ਕਾਸੀ ਚੋਕੇ ਦੇ ਮਹਾਰਾਜ ਸੱਤੇ ਪਾਛਾਂ ਨੇ ਉੱਥੇ ਫਸਦਾ ਰਿਹਾ ਤਕੀਵਾ ਉਹਨਾਂ ਲਾਗੇ ਪਾਰ ਬ੍ਰਹਮ ਸ਼ਰਮਾਈ ਚਾਰ ਗਿਰਦਨ ਮਾਰੇ ਰਾਮਦਾ ਦੁੱਖ ਲੱਗੇ ਨਾ ਭਾਈ ਮਹਾਰਾਜ ਝੌਂਕੜਾ ਮਾਰ ਕੇ ਪੱਠੀ ਬਲਦੀ ਦੇ ਲੈ ਕੇ ਬਹਿ ਗਿਆ ਫਿਰ ਮਹਾਰਾਜ ਨੇ ਪੁੱਛਿਆ ਛੇਵੇਂ ਪਾਛਾ ਦੇ ਉਹਨਾਂ ਆਖਿਆ ਤੇ ਗਰਮੀ ਬੜੀ ਗਾਦਰਾ ਪਾਣੀ ਦੀ ਸਾਡੇ ਉੱਤੇ ਲਿਆਉਣ ਲੈਣ ਪਾਓ ਠੀਕ ਹੈ ਜੀ ਉਹਨਾਂ ਪੁੱਛਿਆ ਵੀ ਬਾਪੂ ਜੀ ਕਾਂ ਸਾਹਿਬ ਜੀ ਤੁਹਾਨੂੰ ਗਰਮੀ ਆ ਜਾਂ ਗਰਮੀ ਨਾ ਲੱਗੀ ਪੱਠ ਦੇ ਵਿੱਚ ਉਨੇ ਮਹਾਰਾਜ ਨੂੰ ਛੋਲੇ ਦੱਸਦਾ ਹੈ ਨਾ ਕੁ ਜੇ ਦੇ ਨਾਲ ਗਾਣੇ ਖੋਲਣ ਵਾਲਾ ਹਾਂਜੀ ਹਾਂ ਮੈਨੂੰ ਮੈਂ ਯਾਦਦਾ ਵੀ ਜਿਤਨਾ ਬਹੁਤ ਬੱਦਲ ਗਾਜਦਾ ਜਿਵੇਂ ਅੱਗੇ ਪੱਠੀ ਤੇ ਪਾਉਂਦੇ ਹੁੰਦੇ ਸੀ ਜਦੋਂ ਵਾਲਣ ਡੋਂਦਾ ਸੀ ਮੈਨੂੰ ਮੈਂ ਯਾਦਦਾ ਵੀ ਬਹੁਤ ਜ਼ੋਰ ਦੇ ਨਾਲ ਮੀਂਹ ਪੈਂਦਿਆ ਪਤਾ ਨਹੀਂ ਉਥੇ ਜੋਕ ਹੈ ਕਿ ਪੱਠੀ ਦੇ ਨਾਲ ਲੱਗੇ ਕਿ ਟੈਨ ਇਹ ਰੋਥਾ ਬੁਰੜੀ ਬਣਿਆ ਉਦੋਂ ਘਗਰੀ ਲਈ ਆ ਬੁਰੜੀ ਬਾਣ ਕੇ ਤੇ ਡੰਗੋਰੀ ਲਈ ਆ ਤੇ ਫਿਰ ਹੂੰ ਮੁਕਦਾ ਜਾਂਦਾ ਗਲੀਆਂ ਦੇ ਲੱਗੇ ਬਿਮਾਰ ਹੋ ਬਿਮਾਰ ਆ ਪਾਣਾ ਕੇ ਜਿਹੜੇ ਪਾਰੇ ਜ਼ਾਰ ਛੱਦਾ ਉਹਦੇ ਵਿੱਚ ਜਾਵੇ ਸ਼ਰਮ ਆਉਦਾ ਹੀ ਉਹ ਆਂਦੇ ਕਿਦਰ ਬੁਰੜੀ ਜਦੀ ਰਾਹ ਡੇਕਦੀ ਫਿਰ ਸੀ ਪਾਸੇ ਦਫਾ ਹੋ ਇਧਰ ਨੂੰ ਹੋ ਜਾ ਜਿਦਾਂ ਘਰ ਉੱਪਰ ਲੈ ਬੂਏ ਜਦੋਂ ਸਰੀਆ ਆਈ ਸਾਹ ਵੱਡੀ ਜੜੀ ਇਸ ਗੇਟ ਨਾਲ ਜਦੋਂ ਨਿਕਲਿਆ ਤੋਂ ਮੈਨੂੰ ਟਟੀਆਂ ਲੱਗੀਆਂ ਤੇ ਮੈਨੂੰ ਬਾਹਰ ਬਹਿਣਾ ਮੈਂ ਇੱਥੇ ਫਿਰ ਬਾਹ ਜਾਣੀ ਆ ਉਨੇ ਬੂਆ ਖੋਲ ਕੇ ਬਾਹਰ ਕੱਢ ਕਹਿੰਦੇ ਬਾਹਰ ਕੱਢ ਉਹਨਾਂ ਦਾ ਵਾ ਗੰਦ ਪਾਉਗੀ ਕੋਈ ਨਾ ਬਾਹਰ ਨਿਕਲ ਕੇ ਇਹ ਲਾ ਕੇ ਲੂੜੇ ਲਾੜੇ ਕਾ ਗਰੀ ਤੇ ਉਹਨੇ ਹੇਵੇਂ ਨਾ ਕਿਹੜਾ ਪਾ ਛੱਡਿਓ ਬਿਲੀ ਚੰਦ ਸ਼ੀਨਾ ਮੇਰਾ ਪਿੰਡ ਵਾ ਇਤਰਾ ਮੇ ਗੁਰੂ ਪਾਤਸ਼ਾਹ ਤੇ ਸਾਡੀ ਛਾਲੇ ਤੋਂ ਨਹੀਂ ਹੋਏ ਸੀ ਉਹ ਮੈਂ ਆਪਦੇ ਲੈ ਚੱਲਿਆਂ ਦੇ ਤਾਕ ਤਾਂ ਕਿਸ ਜੀ ਦੇ ਗਾਂ ਆ ਗਿਓ ਮੜ ਕੇ ਲੈ ਗਏ ਛਾਲੇ ਦੇ ਭਾਈ ਕੀ ਟਰਾਲੀ ਭੇਜ ਜਾ ਕੇ ਪਿੱਛੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ